ਲਾਰਿਆਂ ਵਾਲੀ ਸਰਕਾਰ ਮੁਰਦਾਬਾਦ, ਝੂਠੇ ਲਾਰਿਆਂ ਵਾਲੀ ਸਰਕਾਰ ਮੁਰਦਾਬਾਦ, ਕਰਪਸ਼ਨ ਦੀ ਸਰਕਾਰ।
ਏਪੀ ਚੌਵੀ ਤੋਂ ਲਲਿਤ ਸ਼ਰਮਾ ਦੀ ਰਿਪੋਰਟ। ਚੈਨਲ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤਾਜ਼ਾ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੜਕ ਦੀ ਖਸਤਾ ਹਾਲਾਤ ਹੋਣ ਕਾਰਨ ਕਾਂਗਰਸੀਆਂ ਨੇ ਲਾਇਆ ਧਰਨਾ। ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਦੀ ਅਗਵਾਈ ਵਿੱਚ ਲੇਬਰ ਚੌਂਕ ਬੱਸੀ ਪਠਾਣਾ ਵਿਖੇ ਸੰਤ ਨਾਮਦੇਵ ਦੂਸਰਾ ਗਰਾਊਂਡ ਨੂੰ ਜਾਣ ਵਾਲੀ ਸੜਕ ਦੀ ਖਸਤਾ ਹਾਲਤ ਹੋਣ ਕਾਰਨ ਧਰਨਾ ਲਗਾਇਆ ਗਿਆ ਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਧਰਨੇ ਵਿੱਚ ਵਿਸ਼ੇਸ਼ ਤੌਰ ਤੇ ਸੀਨੀਅਰ ਕਾਂਗਰਸੀ ਨੇਤਾ ਡਾਕਟਰ ਮਨੋਹਰ ਸਿੰਘ ਸ਼ਾਮਿਲ ਹੋਏ। ਸੀਨੀਅਰ ਕਾਂਗਰਸੀ ਨੇਤਾ ਡਾਕਟਰ ਮਨੋਹਰ ਸਿੰਘ, ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਅਤੇ ਸੀਨੀਅਰ ਕਾਂਗਰਸੀ ਨੇਤਾ ਵਰਿੰਦਰਜੀਤ ਸਿੰਘ ਵਿੰਕੀ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਹਰ ਫਰੰਟ ਤੇ ਫੇਲ ਸਾਬਤ ਹੋਈ ਹੈ, ਉੱਥੇ ਹੀ ਹਲਕਾ ਬੱਸੀ ਪਠਾਣਾ ਦੇ ਵਿੱਚ ਆਪ ਦੇ ਨੁਮਾਇੰਦਿਆਂ ਦੀ ਧੜੇਬੰਦੀ ਹੋਣ ਕਾਰਨ ਸਾਰੇ ਵਿਕਾਸ ਕਾਰਜ ਠੱਪ ਹੋ ਚੁੱਕੇ ਹਨ ਤੇ ਸੰਤ ਨਾਮਦੇਵ ਰੋਡ ਦੀ ਖਸਤਾ ਹਾਲਤ ਹੋਣ ਕਾਰਨ ਜਿੱਥੇ ਪਿਛਲੇ ਦਿਨੀਂ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ, ਉੱਥੇ ਹੀ ਸ਼ਹਿਰ ਵਾਸੀਆਂ ਨੂੰ ਵੀ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਜਲਦ ਪ੍ਰਸ਼ਾਸਨ ਵੱਲੋਂ ਇਹ ਸੜਕ ਦਾ ਨਵੀਨੀਕਰਨ ਨਾ ਕੀਤਾ ਗਿਆ ਤੇ ਆਉਣ ਵਾਲੀ ਸੋਲਾਂ ਸਤੰਬਰ ਨੂੰ ਮੁੜ ਰੋਡ ਜਾਮ ਕਰਕੇ ਧਰਨਾ ਲਗਾਇਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ।
ਸੀਗੀ ਜਿਹੜੀ ਅੱਜ ਖੜੀ ਹੈ।
ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਇਹ ਜਿਹੜਾ ਅੱਜ ਧਰਨਾ ਸੀ, ਇਹ ਅਸੀਂ ਸ਼ਹਿਰ ਵਾਸੀਆਂ ਦੇ ਸ਼ਹਿਰ ਨਿਵਾਸੀਆਂ ਦੇ ਕਹਿਣ ਤੇ ਇੱਕ ਉਪਰਾਲਾ ਕੀਤਾ ਕਿ ਪੰਜਾਬ ਸਰਕਾਰ ਨੂੰ, ਲੋਕਲ ਐਡਮਿਨਿਸਟ੍ਰੇਸ਼ਨ ਨੂੰ ਜਗਾਇਆ ਜਾਵੇ ਤਾਂ ਕਿ ਇਸ ਸ਼ਹਿਰ ਦੀ ਜਿਹੜੀ ਖਸਤਾ ਹਾਲਤ ਹੈ, ਇਹ ਕੁਝ ਠੀਕ ਕਰੀ ਜਾਵੇ। ਖਾਸ ਕਰਕੇ ਜਿੱਥੇ ਆਪਾਂ ਖੜੇ ਹਾਂ, ਸੰਤ ਨਾਮਦੇਵ ਰੋਡ ਹੈ ਇਹ, ਇੱਥੇ ਦੀ ਰੋ- ਇਸ ਰੋਡ ਦੀ, ਕਿਉਂਕਿ ਇਹ ਰੋਡ ਜਿਹੜਾ ਹੈ, ਸਾਰੇ ਸ਼ਹਿਰ ਨੂੰ ਕੇਟਰ ਕਰਦਾ, ਸਾਰੇ ਸ਼ਹਿਰ ਦੇ ਲੋਕ ਇੱਥੇ ਲੰਘ ਕੇ ਜਾਂਦੇ। ਇਸ ਦਾ ਬੁਰਾ ਹਾਲ ਹੈ, ਇਸ ਦੇ ਗੋਡੇ ਗੋਡੇ, ਅੱਧਾ ਅੱਧਾ ਫੁੱਟ ਦੇ ਜਿਹੜੇ ਟੋਏ ਪਏ ਹੋਏ, ਉਸ ਕਰਕੇ ਲੋਕ ਬਹੁਤ ਤੰਗ ਹੈ। ਹੁਣ ਇਹ ਹੋਣ ਵਾਲਾ ਐਮਐਲਏ ਜਿਹੜਾ ਲੋਕਲ ਆਮ ਆਦਮੀ ਦਾ ਐਮਐਲਏ ਹੈ ਤੇ ਪੁਰਾਣਾ ਐਮਐਲਏ ਜੀਪੀ, ਇਹ ਇਕੱਠੇ ਹੋ ਗਏ। ਇਹ ਇੱਕ ਪਾਰਟੀ 'ਚ ਹੋ ਕੇ ਹੁਣ ਫੇਰ ਇਹ ਸ਼ਹਿਰ ਨੂੰ ਉਵੇਂ ਹੀ, ਕੋਈ ਸ਼ਹਿਰ ਦੀ ਕੋਈ ਗੱਲ ਨਹੀਂ ਹੋ ਰਹੀ, ਸ਼ਹਿਰ ਨੂੰ ਸੁਧਾਰਨ ਦੀ ਗੱਲ ਨਹੀਂ ਹੋ ਰਹੀ। ਸ਼ਹਿਰ ਦੇ ਹਸਪਤਾਲ ਦਾ ਮਾੜਾ ਹਾਲ ਹੈ, ਉੱਥੇ ਡਾਕਟਰ ਹੈ ਨਹੀਂ। ਸ਼ਹਿਰ ਦੀਆਂ ਸੜਕਾਂ ਦਾ ਮਾੜਾ ਹਾਲ ਹੈ, ਸ਼ਹਿਰ ਦੇ ਸੀਵਰੇਜ ਦਾ ਮਾੜਾ ਹਾਲ ਹੈ। ਸ਼ਹਿਰ ਦੇ ਜਿਹੜੇ ਗੁਰੂ ਘਰ ਹੈ, ਇੱਥੇ ਮੰਦਰ ਹੈ, ਚਾਹੇ ਗੁਰਦੁਆਰਾ ਹੈ, ਚਾਹੇ ਮਸਜਿਦ ਹੈ, ਉਹਨਾਂ ਦੇ ਮੂਹਰੇ ਬੁਰਾ ਹਾਲ ਹੈ। ਇਸ ਕਰਕੇ ਅੱਜ ਅਸੀਂ ਲੱਗੇ ਹਾਂ ਤੇ ਅਸੀਂ ਅਸੀਂ ਵੀ ਇਹ ਪ੍ਰਣ ਕਰਿਆ ਕਿ ਅਸੀਂ ਇੱਕ ਮਹੀਨਾ ਕੁ ਟਾਈਮ ਦਿੰਦੇ ਹਾਂ। ਅਗਲੇ ਸੋਲਾਂ ਤਰੀਕ ਨੂੰ ਇੱਥੇ ਦੇ ਲੋਕਲ ਲੋਕਾਂ ਨੇ ਕਿਹਾ ਕਿ ਜੇ ਇਹ ਸੜਕ ਨਹੀਂ ਬਣਦੀ ਤਾਂ ਆਪਣਾ ਸੋਲਾਂ ਅਕਤੂਬਰ ਨੂੰ ਫੇਰ ਇੱਥੇ ਹੀ ਬੜਾ ਧਰਨਾ ਦਿੱਤਾ ਜਾਵੇਗਾ ਤੇ ਸੜਕ ਵੀ ਜਾਮ ਕਰੀ ਜਾਵੇਗੀ ਤਾਂ ਕਿ ਇਹ ਸਰਕਾਰ ਨੂੰ ਜਗਾਇਆ ਜਾਵੇ। ਸਰ, ਕਿਤਨੇ ਦੀ ਡਿਵੈਲਪਮੈਂਟ ਹੋ ਰਹੀ, ਪੰਜ ਕਰੋੜ ਰੁਪਈਆ ਸ਼ਹਿਰ ਦੀ ਕਮੇਟੀ ਕੋਲ ਪਿਆ, ਇਸ ਤਰ੍ਹਾਂ ਹੀ ਖਮਾਣੋ ਦੀ ਕਮੇਟੀ ਕੋਲ ਵੀ ਪਿਆ। ਖਮਾਣੋ ਸ਼ਹਿਰ ਦਾ ਵੀ ਬੁਰਾ ਹਾਲ ਹੈ। ਹੋਰ ਸੁਣੋ, ਇੱਥੇ ਤਾਂ ਚਲੋ ਐਮਐਲਏ ਆਪਣਾ ਪ੍ਰਧਾਨ ਬਣਾਉਣ ਨੂੰ ਕਹਿੰਦਾ, ਪ੍ਰਧਾਨ ਉਹਦਾ ਬਣਿਆ ਨਹੀਂ, ਹਾਲਾਂਕਿ ਆਮ ਆਦਮੀ ਪਾਰਟੀ ਦਾ ਹੀ ਪ੍ਰਧਾਨ ਹੈ ਇੱਥੇ, ਤੁਹਾਨੂੰ ਪਤਾ ਹੈ ਵੀ ਐਮਸੀ ਪ੍ਰਧਾਨ। ਜਿਹੜਾ ਖਮਾਣੋ ਐਮਸੀ ਪ੍ਰਧਾਨ ਹੈ, ਉਹ ਇਹਨਾਂ ਨੇ ਆਪਣਾ ਬਣਾ ਲਿਆ ਸੀ।
ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਉੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ। ਅੱਜ ਤੱਕ ਇੱਕ ਵੀ ਟੈਂਡਰ ਲੱਗਿਆ ਹੋਵੇ ਖਮਾਣੋ 'ਚ ਤਾਂ ਇਹ ਐਮਐਲਏ ਦੱਸੇ। ਲੇਕਿਨ ਇਸ ਮੈਂ ਦੱਸਦਾ ਤੁਹਾਨੂੰ, ਇਹ ਜਿਹੜਾ ਬੱਸੀ ਪਠਾਣਾ ਇਲਾਕਾ ਹੈ, ਇੱਥੇ ਦੇ ਭੋਲੇ ਭਾਲੇ ਲੋਕ ਹੈ, ਇਹ ਵਿਚਾਰੇ ਵੋਟ ਪਾ ਦਿੰਦੇ ਹੈ, ਫਿਰ ਐਮਐਲਏ ਨੂੰ ਉਹੀ ਗੱਡੀਆਂ ਮਿਲ ਜਾਂਦੀਆਂ, ਚੰਡੀਗੜ੍ਹ ਫਲੈਟ ਮਿਲ ਜਾਂਦਾ, ਇਹ ਘੁੰਮਦੇ ਆ, ਇੱਥੇ ਕੰਮ ਨਹੀਂ ਕਰਦੇ। ਲੇਕਿਨ ਆਪਾਂ ਸ਼ਹਿਰ ਦੇ ਨਾਲ ਮਿਲ ਕੇ, ਸ਼ਹਿਰ ਦੇ ਲੋਕਾਂ ਦੇ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੇ ਹਾਂ, ਇਸੀ ਕਰਕੇ ਅੱਜ ਧਰਨਾ।
ਠੀਕ ਹੈ।
ਦੇਖੋ, ਅੱਜ ਸਾਨੂੰ ਪਹਿਲਾਂ ਤਾਂ ਸ਼ਹਿਰ ਵਾਸੀਆਂ ਨੇ ਹਲੂਣਾ ਦਿੱਤਾ ਔਰ ਇਸ ਹਲੂਣੇ ਦਾ ਸਵੀਕਾਰ ਇਹਦੇ ਡਾਕਟਰ ਮਨੋਹਰ ਤਾਂਗੜੀ ਸਾਹਿਬ, ਅਵਿੰਕੀ ਜੀ, ਸਾਡੇ ਤਖਾਨ ਮਾਜਰਾ ਸਾਹਿਬ, ਕਿਸ਼ੋਰੀ, ਸਾਰੀ ਸੰਗਤ ਇੱਥੇ ਚੱਲ ਕੇ ਆਈ ਹੈ। ਇਹ ਕਾਂਗਰਸ ਪਾਰਟੀ ਦੇ ਲੋਕਾਂ ਨੇ ਉਹਨਾਂ ਲੋਕਾਂ ਦੀ ਆਵਾਜ਼ ਸੁਣੀ ਵੀ ਸਾਨੂੰ ਅੱਗੇ ਹੋਣਾ ਪੈਣਾ, ਤੇ ਜੇ ਕੋਈ ਹੋਰ ਸਾਰ ਨਹੀਂ ਲੈ ਰਿਹਾ ਤਾਂ ਕਾਂਗਰਸ ਪਾਰਟੀ ਨੇ ਉਪਰਾਲਾ ਕੀਤਾ ਸਾਰ ਲੈਣ ਵਾਸਤੇ। ਔਰ ਸਾਨੂੰ ਕਾਂਗਰਸ ਦੀ ਪਾਰਟੀ ਵਾਲਿਆਂ ਨੂੰ ਇਕਮੁੱਠ ਹੋ ਕੇ ਅਸੀਂ ਸ਼ਹਿਰ ਸ਼ਹਿਰ ਵਾਸਤੇ ਕਰਨਾ ਹੈ ਔਰ ਸ਼ਹਿਰ ਦੇ ਉਹਨਾਂ ਲੋਕਾਂ ਲਈ ਕਰਨਾ, ਉਹਨਾਂ ਬੀਬੀਆਂ ਬੱਚੀਆਂ ਲਈ ਕਰਨਾ ਜਿਹੜੀਆਂ ਇੱਥੋਂ ਗੁਜ਼ਰ ਕੇ ਜਾਂਦੀਆਂ ਨੇ ਸੜਕ। ਤੁਹਾਡੇ ਸਾਹਮਣੇ ਆ ਡੈਥ ਦਾ ਕੇਸ ਹੋ ਕੇ ਹਟਿਆ ਹੋਣੇ, ਤੇ ਇਹੋ ਜਿਹੀ ਮਿਸ ਹੈਪਨਿੰਗ ਹੋਰ ਨਾ ਹੋਣ, ਇਸ ਲਈ ਕਾਂਗਰਸ ਪਾਰਟੀ ਦਾ ਸਮੁੱਚਾ ਜਿਹੜਾ ਲੀਡਰ ਹੈ, ਵਰਕਰ ਹੈ, ਉਹ ਬਾਹਰ ਨਿਕਲਿਆ ਔਰ ਉਹਨਾਂ ਭੋਲੇ ਭਾਲੇ ਲੋਕਾਂ ਨੂੰ ਵੀ ਨਾਲ ਲੈ ਰਿਹਾ ਜੇ ਜਿਹੜੇ ਪਾਰਟੀ ਕਿਸੇ ਵੀ ਨਾਲੋਂ ਬਿਲੋਂਗ ਨਹੀਂ ਕਰਦੇ। ਉਹ ਕਿਸੇ ਵੀ ਪਾ ਵੋਟ ਪਾਉਣ ਵਾਲੇ ਉਹ ਅਧਿਕਾਰੀ ਨੇ, ਪਰ ਉਹ ਕਿਸੇ ਪਾਰਟੀ ਦੇ ਵਰਕਰ ਨਹੀਂ। ਉਹਨਾਂ ਦੀ ਆਵਾਜ਼ ਨੂੰ ਕਾਂਗਰਸ ਪਾਰਟੀ ਨੇ ਅੱਜ ਉਠਾਇਆ ਤੇ ਉਸ ਪਾਰਟੀ ਨੂੰ ਜੋ ਅਸੀਂ ਉਠਾਇਆ, ਇਹ ਕੋਈ ਮੁੱਦਾ ਕੋਈ ਪਰਸਨਲ ਕਿਸੇ ਗਰੁੱਪਿਜ਼ਮ ਦਾ ਮੁੱਦਾ ਨਹੀਂ ਹੈ। ਇਹ ਤਾਂ ਮੁੱਦਾ ਸ਼ਹਿਰ ਦਾ ਹੈ ਔਰ ਸ਼ਹਿਰ ਦੇ ਉਹਨਾਂ ਮਾਸੂਮ ਲੋਕਾਂ ਦਾ ਹੈ ਜਿਨ੍ਹਾਂ ਨੂੰ ਅਸੀਂ ਉਹਨਾਂ ਦੀ ਆਵਾਜ਼ ਆਪਣੇ ਦੁਆਰਾ ਇਸ ਐਡਮਿਨਿਸਟ੍ਰੇਸ਼ਨ ਨੂੰ ਸੁਣਾਉਣਾ ਚਾਹੁੰਦੇ ਹਾਂ ਵੀ ਇਹ ਜਾਗੋ ਤੇ ਸ਼ਹਿਰ ਵਾਸੀਆਂ ਦਾ ਸਾਰ ਲਓ। ਧੰਨਵਾਦ।